ਕਦੇ ਆ ਕੇ ਦੇਖੋ ਸਾਡੇ ਨਾਲ, ਤੁਹਾਡਾ ਤਾਂ ਫਿਰ ਵੀ ਕੋਈ ਛੁੱਟੀ ਦਾ ਟਾਈਮ ਹੈ, ਕੋਈ ਕੋਈ ਸਕੂਲ ਲੱਗਣ ਦਾ ਵੀ ਟਾਈਮ ਹੈ, ਸਾਡਾ ਤਾਂ ਕੋਈ ਟਾਈਮ ਹੀ ਨਹੀਂ।
ਜਦੋਂ ਦਾ ਪੰਜਾਬ ਸਰਕਾਰ ਨੇ ਸਾਡੇ ਸਕੂਲ ਨੂੰ ਸਕੂਲ ਆਫ ਐਮੀਨੈਂਸ ਨੋਮੀਨੇਟ ਕੀਤਾ, ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਬਹੁਤ ਸਾਰੀਆਂ ਫੈਸਿਲਿਟੀ ਸਕੂਲ ਨੂੰ ਪ੍ਰੋਵਾਈਡ ਕੀਤੀਆਂ। ਸਭ ਤੋਂ ਪਹਿਲਾਂ ਸਕੂਲ ਦਾ ਇਨਫਰਾਸਟ੍ਰਕਚਰ ਬਹੁਤ ਵਧੀਆ ਡਿਵੈਲਪ ਕੀਤਾ।
ਸਾਡੇ ਸਕੂਲ ਵਿੱਚ ਬਹੁਤ ਲੈਬਸ ਹੈਗੀਆਂ ਨੇ, computer lab, physics lab, bio lab, chemistry lab and English lab.
ਇੱਥੇ ਮੈਂ ਸਪੋਰਟਸ ਵੇਖੇ ਜਿਹੜੇ ਜ਼ਿਆਦਾਤਰ ਪ੍ਰਾਈਵੇਟ ਸਕੂਲ 'ਚ ਨਹੀਂ ਹੁੰਦੀਆਂ, ਜਿਵੇਂ ਟੇਬਲ ਟੈਨਿਸ, ਬੈਡਮਿੰਟਨ। ਟੀਚਰਸ ਇੱਥੇ ਬਹੁਤ ਵਧੀਆ ਹੈਗੇ, ਜੇ ਸਾਨੂੰ ਇਨਕਰੇਜ ਕਰਦੇ ਆ, ਸਾਨੂੰ ਪਾਰਟੀਸਪੇਸ਼ਨ ਲੈਣ ਲਈ ਕਹਿੰਦੇ ਆ ਵੱਖਰੇ ਵੱਖਰੇ ਕੰਪੀਟੀਸ਼ਨ 'ਚ।
ਸਾਨੂੰ ਸਰਕਾਰ ਨੇ ਬਹੁਤ ਹੀ ਵਧੀਆ ਸਪੋਰਟਸ ਮੁਹੱਈਆ ਕਰਵਾਏ ਹਨ। ਕਰਾਟੇ ਦੇ ਵਿੱਚ ਬੱਚਿਆਂ ਨੇ ਬਹੁਤ ਹੀ ਵਧੀਆ ਮੈਡਲ ਪ੍ਰਾਪਤ ਕੀਤੇ ਹਨ, ਗੋਲਡ ਮੈਡਲ ਸਟੇਟ ਲੈਵਲ ਤੱਕ ਪ੍ਰਾਪਤ ਕੀਤੇ ਹਨ। ਪਿਛਲੇ ਸਾਲਾਂ ਦੇ ਵਿੱਚ ਬੱਚਿਆਂ ਨੇ ਨੈਸ਼ਨਲ ਲੈਵਲ ਤੱਕ ਵੀ ਖੇਡਿਆ ਹੈ। ਕਬੱਡੀ ਦੇ ਵੀ ਪਲੇਅਰ ਬਹੁਤ ਅੱਛੇ ਪੁਜੀਸ਼ਨਾਂ ਹਾਸਲ ਕੀਤੀਆਂ ਹਨ।
ਸਕੂਲ ਆਫ ਐਮੀਨੈਂਸ ਬਣਨ ਤੋਂ ਬਾਅਦ ਬੱਚਿਆਂ ਦੀ ਗਿਣਤੀ 'ਚ ਵਾਧਾ ਹੋਇਆ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨੂੰ ਬਹੁਤ ਵਧੀਆ ਮੰਨਦਾ ਤੇ ਪੰਜਾਬ ਸਰਕਾਰ ਦਾ thanks ਕਰਨਾ ਚਾਹੁੰਦਾ।
ਕਿ ਮਰਜ਼ੀ ਤੁਹਾਡੀ ਹੈ, ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਪੜ੍ਹਾਈ ਇੱਕੋ ਜਿਹੀ ਹੈ, ਪਰ ਇੰਨਾ ਕੁ ਫਾਇਦਾ ਕਿ ਸਰਕਾਰੀ 'ਚ ਫੀਸ ਹੈ ਨਹੀਂ। ਰਾਤ ਕੀ ਪਤਾ ਰਾਤ ਨੂੰ ਬਾਰਾਂ ਵਜੇ ਕਿਹਦਾ ਫੋਨ ਆ ਜਾਏ ਜੀ, ਕੀ ਹੋ ਜੇ, ਆਹ ਲਾਅ ਐਂਡ ਆਰਡਰ ਦੀ ਸਥਿਤੀ ਆ ਗਈ ਜੀ, ਇੱਥੇ ਆਹ ਹੋ ਗਿਆ ਜੀ, ਹਰ ਵਕਤ ਫੋਨ ਔਨ ਰੱਖਣਾ ਪੈਂਦਾ ਜੀ। ਕਦੇ ਕੋਈ ਕਦੇ ਵੀ ਕੋਈ ਐਮਰਜੈਂਸੀ ਦਾ ਡਿਸੀਜਨ ਲੈਣਾ, ਸਾਢੇ ਤਿੰਨ ਕਰੋੜ ਲੋਕਾਂ ਦਾ Custodian ਬਣਨਾ ਸੌਖਾ ਨਹੀਂ ਹੈ ਜੀ। ਇੱਥੇ ਲੋਕਾਂ ਤੋਂ ਚਾਰ ਜੀਆਂ ਦਾ ਪਰਿਵਾਰ ਨਹੀਂ ਚੱਲਦਾ ਜੀ, ਉਹਦੇ 'ਚ ਦੋ ਦੋ ਧੜੇ ਬਣੇ ਬੈਠੇ ਹੁੰਦੇ ਨੇ, ਤਿੰਨ ਤਿੰਨ ਧੜੇ ਬੈਠੇ ਬਣੇ ਹੁੰਦੇ ਨੇ। ਪਰ ਇਹ ਵੀ ਪ੍ਰਮਾਤਮਾ ਉਹ ਕਹਿੰਦਾ ਨਾ, ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ ਹੈ। ਸੋ ਜਿਹੜਾ ਕੋਈ ਜ਼ਿੰਮੇਵਾਰੀ ਦਿੰਦਾ ਉਹ ਨਾਲ ਫਿਰ ਜ਼ਿੰਮੇਵਾਰੀ ਨਿਭਾਉਣ ਦਾ ਹੌਸਲਾ ਤੇ ਸਮੱਤ ਵੀ ਦਿੰਦਾ। ਸਮੱਤ ਬਖਸ਼ੇ ਪਰਮਾਤਮਾ ਬਸ ਇਹੀ ਅਰਦਾਸ ਕਰਦੇ ਹਾਂ। ਨਾ ਤਾਂ ਸੋਚਿਆ ਸੀ, ਇਸ ਪੰਜਾਬੀ ਭਵਨ 'ਚ ਬਹੁਤ ਸਾਰੇ ਸ਼ੋਅ ਕੀਤੇ ਹੋਏ ਮੈਂ ਇਸ ਪੰਜਾਬੀ ਭਵਨ 'ਚ, ਹਨਾ। ਮੈਂ ਜਦੋਂ ਅੰਦਰ ਆਇਆ, ਮੈਂ ਯਾਰ ਇੱਥੇ ਸ਼ੋਅ ਕਰਨ ਆਉਂਦੇ ਹੁੰਦੇ ਸੀ। ਕੁਦਰਤ ਹੈ, ਵਕਤ ਬਹੁਤ ਵੱਡੀ ਚੀਜ਼ ਹੈ ਜੀ। ਸੋ ਮਤਲਬ ਸ਼ੋਅ ਕਰਦੇ ਹੁੰਦੇ ਸੀ, ਮੂਹਰੋਂ ਕਹਿੰਦੇ ਜੀ ਆ ਗਏ ਚੀਫ ਗੈਸਟ ਸਾਹਿਬ, ਹੁਣ ਬਸ ਤੁਸੀਂ ਬੰਦ ਕਰ ਦਿਓ, ਹੁਣ ਇਹ ਆ ਗਏ। ਮੈਂ ਕਿਹਾ ਦੇਖ ਲੈ, ਹੁਣ ਆਪਾਂ ਹੀ ਸ਼ੋਅ ਵਾਲੇ ਹਾਂ, ਆਪਾਂ ਹੀ ਚੀਫ ਗੈਸਟ ਹਾਂ।
ਕੁਦਰਤ ਹੈ ਜੀ, ਪਰਮਾਤਮਾ ਦੇ ਹਮ ਸ਼ੁਕਰਗੁਜ਼ਾਰ ਇਸ ਗੱਲੋਂ ਰਹਿੰਦੇ ਹਾਂ ਕਿ ਤੁਸੀਂ ਦਿੱਤਾ ਜੀ ਸਾਰਾ ਕੁਝ। ਸਾਡੀ ਕੋਈ ਔਕਾਤ ਨਹੀਂ, ਆਮ ਘਰਾਂ ਚੋਂ ਉੱਠੇ ਹੋਏ ਲੋਕ ਹਾਂ, ਪਰ ਤੁਸੀਂ ਜੋ ਕਰਤਾ, ਤੁਸੀਂ ਜੋ ਪੰਜਾਬ ਦੀ ਜ਼ਿੰਮੇਵਾਰੀ ਪੰਜ ਸਾਲ ਲਈ ਦਿੱਤੀ, ਜੇ ਮੇਰੇ ਪੰਜ ਸਾਲ ਚੰਗੇ ਲੱਗੇ ਅਗਲੀ ਦੇ ਦੋਗੇ, ਨਹੀਂ ਤਾਂ ਮੇਰੇ ਵਾਲਾ ਪੈਨ ਖੋਹ ਕੇ ਬਿਲਕੁਲ ਉਵੇਂ ਜਿਵੇਂ ਕਿਸੇ ਹੋਰ ਨੂੰ ਦੇ ਦੋਗੇ ਜਿਵੇਂ ਕਿਸੇ ਹੋਰ ਤੋਂ ਖੋਹ ਕੇ ਮੈਨੂੰ ਦਿੱਤਾ ਸੀ। ਇਹ ਕਿਹੜਾ ਕੋਈ ਪੱਕੀ ਨੌਕਰੀ ਹੈ, ਹੈਨਾ? ਹਾਂ, ਦਿਲੋਂ ਅਸੀਂ ਕੋਸ਼ਿਸ਼ ਕਰਾਂਗੇ, ਸਾਡੀ ਨੀਅਤ 'ਚ ਖੋਟ ਨਹੀਂ। ਪਝੱਤਰ ਸਾਲ ਪੁਰਾਣਾ ਤਾਣਾ ਬਾਣਾ ਉਲਝਿਆ ਹੋਇਆ ਹੈ, ਸੁਲਝਾਈ ਜਾਂਦੇ ਹਾਂ, ਟਾਈਮ ਥੋੜ੍ਹਾ ਜਿਹਾ ਲੱਗ ਜਾਂਦਾ ਕਈ ਵਾਰੀ, ਹਨਾ। ਜਿਵੇਂ ਹੁਣ ਡਰੱਗਸ ਦਾ ਜਿਹੜਾ ਨਸ਼ਿਆਂ ਵਿਰੁੱਧ ਛਿੜਿਆ ਹੋਇਆ ਯੁੱਧ, ਉਹ ਕਿਤੇ ਐਂ ਪੰਦਰਾਂ ਵੀਹ ਦਿਨਾਂ 'ਚ ਥੋੜ੍ਹੀ ਹੋ ਗਿਆ, ਬੜੀ ਲੰਬੀ ਪਲੈਨਿੰਗ ਹੋਈ ਉਹਦੇ ਵਿੱਚ ਕਿ ਸਪਲਾਈ ਲਾਈਨ ਤੋੜਾਂਗੇ, ਫਿਰ ਵਿਦਡਰਾਅਲ ਸਿੰਪਟਮਸ ਆਉਣਗੇ ਜਿਹੜੇ ਬੱਚੇ ਐਡਿਕਟਡ ਹੋ ਗਏ, ਮੈਂ ਤਾਂ ਮਰੀਜ਼ ਹੀ ਕਹੂੰਗਾ ਉਹਨਾਂ ਨੂੰ ਜਿਹੜੇ, ਹਨਾ, ਉਹਨਾਂ ਨੂੰ ਕਿੱਥੇ ਸੰਭਾਲਾਂਗੇ, ਓਟ ਕਲੀਨਿਕ ਕਿੰਨੇ ਨੇ, ਦਵਾਈਆਂ ਉਹਨਾਂ 'ਚ ਕਿੰਨੇ ਚਿਰ ਦੀਆਂ ਪਈਆਂ ਨੇ, ਉਹ ਤੜਫਣਗੇ ਬਾਅਦ 'ਚ ਜਦੋਂ ਬੰਦ ਕਰਤਾ ਸਪਲਾਈ। ਫਿਰ ਪੁਲਿਸ ਨਾਲ ਗੱਲ ਕੀਤੀ ਕਿ ਬਦਲੀਆਂ ਕਰੋ ਆਪਸ 'ਚ, ਜਿਹੜੇ ਜਿਹੜੇ ਪੁਲਿਸ ਵਾਲੇ ਇਨਵੋਲਵ ਨੇ ਵਿੱਚ, ਕੋਈ ਛੋਟੇ ਪੱਧਰ ਦੇ ਜਿਹੜੇ ਅਧਿਕਾਰੀ ਸੀ ਵੀ ਉਹ ਵੀ ਉਹਨਾਂ ਦੀ ਵੀ ਸ਼ਿਕਾਇਤਾਂ ਆਈਆਂ ਸੀ, ਉਹ ਬਕਾਉਂਦੇ ਨੇ, ਹਨਾ, ਉਹ ਉਹਨਾਂ ਦੀਆਂ ਬਦਲੀਆਂ ਕੀਤੀਆਂ। ਫਿਰ ਸਪੌਟ ਕੀਤਾ ਸਾਰਾ ਵੀ ਕਿੱਥੇ ਕਿੱਥੇ ਵਿਕਦਾ, ਕਿੱਥੇ ਕਿੱਥੇ ਟਾਰਗੇਟ ਕਰਨਾ, ਫਿਰ ਕਿਤੇ ਜਾ ਕੇ ਐਕਸ਼ਨ ਹੋਇਆ। ਇਹ ਕੋਈ ਐਂ ਇੱਕ ਦਿਨ ਦਾ ਕੰਮ ਨਹੀਂ ਹੈਗਾ ਜੀ, ਬੜੀ ਲੰਬੀ ਲਗਭਗ ਸਾਲ ਡੇਢ ਸਾਲ ਦੀ ਪਲੈਨਿੰਗ ਲੱਗ ਗਈ ਇਹਦੇ 'ਚ। ਪਰ ਹਾਂ, ਉਹ ਕਹਿੰਦੇ ਆ ਨਾ ਕਿ ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ, ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਨਕਸ਼ੇ ਬੜੇ ਵਧੀਆ ਬਣਾਏ ਪਏ ਨੇ, ਬਸ ਸਾਥ ਤੁਹਾਡਾ ਚਾਹੀਦਾ। ਟੀਚਰ ਹੋ ਤੁਸੀਂ, ਤੁਸੀਂ ਦੱਸੋ, ਤੁਸੀਂ ਪੜ੍ਹਾਓ, ਬੱਚਿਆਂ ਨੂੰ ਸਿੱਖਿਅਤ ਕਰੋ, ਉਹਨਾਂ ਦੇ ਜਿਹੜੇ ਦਿਮਾਗ ਦੇ ਕਪਾਟ ਖੋਲੋ ਕਿ ਆਹ ਭਾਈ ਸੱਚ ਹੈ, ਆਹ ਝੂਠ ਹੈ। ਸੱਚ ਵਾਲਾ ਪਾਸਾ ਹਮੇਸ਼ਾ ਜਿੱਤਦਾ ਹੈ, ਝੂਠ ਦੋ ਚਾਰ ਦਿਨ ਲਈ ਤੁਹਾਨੂੰ ਕੋਈ ਸਕਸੈਸ ਦਵਾ ਸਕਦਾ ਪਰ ਖੜਦਾ ਨਹੀਂ ਹੈਗਾ ਉਹ। ਸੋ ਇਸ ਤਰ੍ਹਾਂ ਦੀ ਸਾਡੇ ਬੱਚੇ ਸਿੱਖਿਅਤ ਹੋਣ ਕਿ ਉਹ ਮਾਣ ਨਾਲ ਕਹਿਣ ਅਸੀਂ ਸਰਕਾਰੀ ਸਕੂਲ, ਪੰਜਾਬ ਦੇ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਹਾਂ ਅਸੀਂ, ਤੇ ਸਾਨੂੰ ਸਾਡੇ ਟੀਚਰਾਂ ਨੇ ਐਸਾ ਪੜ੍ਹਾਇਆ ਹੋਇਆ, ਦੁਨੀਆ ਭਰ ਦੀਆਂ ਯੂਨੀਵਰਸਿਟੀਆਂ 'ਚ ਟੌਪਰ ਆਪਣੇ ਬੱਚੇ ਹੋਣ, ਜਿੱਥੇ ਮਰਜ਼ੀ ਜਾਣ। ਮੈਂ ਕਹਿੰਦਾ ਪੜ੍ਹਾਈ ਵਾਸਤੇ ਜਾਂ ਕੋਈ ਤਰੱਕੀ ਵਾਸਤੇ ਜਿੱਥੇ ਮਰਜ਼ੀ ਜਾਓ, ਹਾਂ ਮਜਬੂਰੀ 'ਚ ਜੇ ਜਾਂਦੇ ਹਾਂ ਕੈਨੇਡਾ ਅਮਰੀਕੇ ਸੱਠ ਸੱਠ ਲੱਖ ਰੁਪਈਆ ਦੇ ਕੇ, ਜ਼ਮੀਨਾਂ ਵੇਚ ਕੇ, ਮਾਂ ਦੀਆਂ ਬਾਲੀਆਂ ਗਹਿਣੇ ਵੇਚ ਕੇ, ਫਿਰ ਇਹਦਾ ਮਤਲਬ ਸਿਸਟਮ ਦਾ ਜਿਹੜਾ ਕਸੂਰ ਹੈ। ਜੇ ਤਰੱਕੀ ਕਰਨ ਜਾਂਦੇ ਹਾਂ, ਜਿੱਥੇ ਮਰਜ਼ੀ ਜਾਓ, ਪੂਰੀ ਦੁਨੀਆ ਓਪਨ ਹੋ ਗਈ। So I wish you all the best.
ਤੁਹਾਨੂੰ ਬਹੁਤ ਬਹੁਤ ਵਧਾਈਆਂ ਤੇ ਤੁਸੀਂ ਜਾ ਕੇ ਸਕੂਲਾਂ 'ਚ ਪੜ੍ਹਾਓ ਕਿਸੇ ਨਾ ਕਿਸੇ ਸਕੂਲ 'ਚ, ਜਿਸ ਤਰ੍ਹਾਂ ਤੁਸੀਂ ਕਿਹਾ ਲੱਖੋਵਾਲ ਹੈ ਨਾ, ਮੇਰਾ ਕੋਈ ਪਤਾ ਨਹੀਂ ਮੈਂ ਸਕੂ- ਮਤਲਬ ਗੱਡੀ ਜਾਂਦਾ ਜਾਂਦਾ ਕਿੱਥੇ ਖੜ ਜਾ ਵੀ ਚੱਲ ਸਕੂਲ ਦੇਖੀ, ਹਾਜ਼ਰੀਆਂ ਹੁਜ਼ਰੀਆਂ ਜਿਹੀਆਂ ਪੂਰੀਆਂ ਰੱਖਿਓ ਆਪਦੀਆਂ। ਮੈਨੂੰ ਫਰਲੋਆਂ ਫੁਰਲੋਆਂ ਦਾ ਸਾਰਾ ਪਤਾ ਹੈ। ਠੀਕ ਠੀਕ ਹੈ ਨਾ? ਜੇ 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 ਇਹ ਪਤਾ ਕਰਨਾ ਵੀ ਐ ਕਿਵੇਂ ਹੁੰਦਾ, ਫਿਰ ਕਿਸੇ ਤਹਿਸੀਲਦਾਰ ਨੂੰ ਪੁੱਛ ਲਿਓ, ਠੀਕ ਹੈ ਨਾ? ਸੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ, ਉਹ ਵੀ ਸ਼ਹੀਦ ਆਜ਼ਮ ਭਗਤ ਸਿੰਘ ਔਰ ਕਰਤਾਰ ਸਿੰਘ ਸਰਾਭਾ। ਇਨਕਲਾਬ! ਇਹ ਸਿੱਖਿਆ ਦਾ ਇਨਕਲਾਬ ਹੈ ਜਿਹੜਾ ਉਹ ਲਿਆ ਰਹੇ ਆਪਾਂ। ਇਨਕਲਾਬ! ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ। लोगों को लोगों को अक्सर कहते सुना है कि जिंदा रहे तो फिर मिलेंगे, लेकिन इस दिल ने कहा है कि मिलते रहे तो जिंदा रहेंगे। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ।